Peer Ka Gulam ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਜੈ ਪੀਰਾਂ ਦੀ। ਸੰਗਤ ਜੀ, ਜੇ ਤੁਸੀਂ ਘਰ ਵਿੱਚ ਪੀਰਾਂ ਦੀ ਸੇਵਾ ਕਰਦੇ ਹੋ ਤਾਂ ਵੀ ਤੁਹਾਡੇ ਘਰ ਵਿੱਚ ਪਰੇਸ਼ਾਨੀ ਬਣੀ ਪਈ ਹੈ, ਤੁਹਾਡਾ ਕੋਈ ਕੰਮ ਨਹੀਂ ਬਣ ਰਿਹਾ, ਕੋਈ ਘਰ ਦਾ, ਕੋਈ ਲੋਨ ਦਾ, ਕੋਈ ਨੌਕਰੀ ਦਾ, ਤੁਹਾਡਾ ਕੋਈ ਵੀ ਕੰਮ ਨਹੀਂ ਬਣ ਰਿਹਾ, ਤੁਹਾਨੂੰ ਰਾਸਤਾ ਨਹੀਂ ਮਿਲ ਰਿਹਾ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਮਰੀਜ਼ ਪਿਆ ਜਿਸ ਨੂੰ ਦਵਾਈ ਨਹੀਂ ਲੱਗ ਰਹੀ, ਤੁਸੀਂ ਲੱਖ ਦਵਾਈਆਂ ਦਵਾ ਰਹੇ ਹੋ ਤਾਂ ਵੀ ਉਹ ਠੀਕ ਨਹੀਂ ਹੋ ਰਿਹਾ, ਤਾਂ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਅੱਜ ਤੁਹਾਨੂੰ ਅਸੀਂ ਉਪਾਅ ਦੱਸਾਂਗੇ। ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਆਪਣੇ ਆਪ ਫਾਇਦਾ ਮਿਲੂਗਾ, ਘਰ ਦੇ ਵਿੱਚ ਬਰਕਤ ਹੋਵੇਗੀ, ਤੁਹਾਡਾ ਹਰ ਕੰਮ ਬਣਨਾ ਸ਼ੁਰੂ ਹੋ ਜਾਏਗਾ। ਜੋ ਕੋਈ ਬਿਮਾਰ ਪਿਆ ਕਿ ਤੁਹਾਡੇ ਘਰ ਦੇ ਵਿੱਚ ਜਿਸ ਨੂੰ ਦਵਾਈ ਨਹੀਂ ਲੱਗ ਰਹੀ, ਉਸ ਨੂੰ ਵੀ ਦਵਾਈ ਲੱਗਣੀ ਸ਼ੁਰੂ ਹੋ ਜਾਵੇਗੀ ਤੇ ਉਹ ਵੀ ਸਲਾਮਤ ਹੋ ਜਾਵੇਗਾ। ਸੰਗਤ ਜੀ, ਜੋ ਕੜਾਈ ਕਰਨੀ ਹੈ, ਕੜਾਈ ਨਾਲ ਵੱਡੇ ਵੱਡੇ ਕੰਮ ਬਣ ਚੁੱਕੇ ਆ। ਠੀਕ ਹੈ ਜੀ। ਚਲੋ ਵਾ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਆਪਾਂ ਗੱਲ ਕਰਦੇ ਹਾਂ ਉਸ ਕੜਾਈ ਬਾਰੇ। ਸੰਗਤ ਜੀ, ਸਭ ਤੋਂ ਪਹਿਲਾਂ ਤੁਸੀਂ ਦੁਕਾਨ ਦੇ ਉੱਪਰੋਂ ਇੱਕ ਦਲੀਆ ਲੈ ਲੈਣਾ, ਦਸ ਵੀਹ ਰੁਪਏ ਦਾ ਪੈਕਟ ਮਿਲ ਜਾਂਦਾ, ਜੋ ਕਣਕ ਦਾ ਬਣਿਆ ਹੁੰਦਾ ਨਾ ਦਲੀਆ, ਉਹ ਤੁਸੀਂ ਦਲੀਆ ਲੈ ਲੈਣਾ। ਇੱਕ ਕੜਾਈ ਦੇ ਵਿੱਚ ਇਸ ਦਲੀਆ ਨੂੰ ਪਾ ਕੇ, ਪਾਣੀ ਪਾ ਕੇ, ਵਿੱਚ ਖੰਡ ਪਾ ਕੇ ਇਹ ਦਲੀਆ ਤੁਸੀਂ ਬਣਾ ਲੈਣਾ। ਫਿਰ ਤੁਸੀਂ ਠੰਡਾ ਕਰਨਾ। ਮਠਿਆਈ ਵਾਲਾ ਕਿੱਲੋ ਕੁ ਦਾ ਤੁਸੀਂ ਡੱਬਾ ਲੈ ਲੈਣਾ, ਉਸ ਡੱਬੇ ਦੇ ਵਿੱਚ ਸਾਰਾ ਦਲੀਆ ਤੁਸੀਂ ਪਾ ਲੈਣਾ। ਉਸ ਡੱਬੇ ਦੇ ਵਿੱਚ ਤੁਸੀਂ ਦਲੀਆ ਜਦੋਂ ਪਾ ਲਿਆ, ਵਿੱਚ ਰੱਖਣੇ ਆ ਜੀ ਤੁਸੀਂ ਪੰਜ ਪਤਾਸੇ, ਪੰਜ ਲੌਂਗ ਤੇ ਪੰਜ ਇਲਾਇਚੀਆਂ ਤੇ ਪੰਜ ਹੀ ਫੁੱਲ ਤੁਸੀਂ ਗੁਲਾਬ ਦੇ ਰੱਖਣੇ ਆ। ਠੀਕ ਹੈ ਜੀ। ਜਿੱਥੇ ਤੁਸੀਂ ਪੀਰ ਬਾਬਾ ਦੇ ਚਿਰਾਗ ਕਰਦੇ ਹੋ, ਤੁਸੀਂ ਉੱਥੇ ਬਹਿ ਜਾਣਾ, ਪੀਰਾਂ ਦੇ ਚਿਰਾਗ ਰੋਸ਼ਨ ਕਰਨੇ, ਅਗਰਬੱਤੀਆਂ ਜਲਾਉਣੀਆਂ ਤੇ ਪੀਰ ਅੱਗੇ ਅਰਦਾਸ ਕਰਨੀ ਹੈ, ਮੇਰੇ ਪੀਰ ਪਾਤਸ਼ਾਹ, ਜੋ ਵੀ ਮੇਰੇ ਤੇ ਪਰੇਸ਼ਾਨੀ ਆ ਜਾਂ ਸਾਡੇ ਘਰ ਦੇ ਵਿੱਚ ਜੋ ਵੀ ਕੋਈ ਤੰਗੀ ਹੈ, ਉਸ ਨੂੰ ਦੂਰ ਕਰੋ, ਸਾਡੀ ਦਿਲ ਦੀ ਮੁਰਾਦ ਪੂਰੀ ਕਰੋ। ਤੇ ਜੋ ਤੁਹਾਡੇ ਕੋਈ ਘਰ ਦੇ ਵਿੱਚ ਕੋਈ ਬਿਮਾਰ ਆ, ਤੁਸੀਂ ਇਹ ਦਲੀਆ ਉਹਦੇ ਉੱਪਰੋਂ ਵੀ ਤੁਸੀਂ ਸੱਤ ਵਾਰੀ ਇਹ ਉਤਾਰਾ ਕਰ ਲੈਣਾ, ਘਰ ਵਿੱਚ ਵੀ ਤੁਸੀਂ ਸੱਤ ਵਾਰੀ ਉਤਾਰਾ ਕਰ ਲੈਣਾ। ਠੀਕ ਹੈ ਜੀ। ਫਿਰ ਇਸ ਡੱਬੇ ਨੂੰ ਤੁਸੀਂ ਬੰਦ ਕਰਕੇ ਤੁਸੀਂ ਨਹਿਰ ਦੇ ਉੱਪਰ ਲੈ ਜਾਣਾ, ਨਾਲ ਲੈ ਕੇ ਜਾਣਾ ਤੁਸੀਂ ਇੱਕ ਕੱਚੇ ਆਟੇ ਦਾ ਚਮੁੱਖਾ ਦੀਵਾ ਬਣਾ ਲੈਣਾ, ਨਾਲ ਲੈ ਜਾਣਾ ਸਰ੍ਹੋਂ ਦਾ ਤੇਲ ਤੇ ਪੰਜ ਹੀ ਤੁਸੀਂ ਲੈ ਜਾਣੇ ਆ ਅਗਰਬੱਤੀਆਂ, ਪੰਜ ਅਗਰਬੱਤੀਆਂ। ਹਾਂਜੀ, ਇਹ ਤੁਸੀਂ ਚਿਰਾਗ ਉੱਥੇ ਨਹਿਰ ਦੇ ਕੰਢੇ ਤੇ ਜਲਾਉਣਾ, ਪੀਰ ਖਵਾਜਾ ਵਲੀ ਦੇ ਅੱਗੇ ਅਰਦਾਸ ਕਰਨੀ ਹੈ ਵੀ ਸਾਡੇ ਘਰ ਦੇ ਵਿੱਚ ਜੋ ਵੀ ਕੋਈ ਪਰੇਸ਼ਾਨੀ ਹੈ ਦੂਰ ਕਰੋ, ਜੋ ਵੀ ਤੁਹਾਡਾ ਕੰਮ ਹੈ ਉਸ ਕੰਮ ਦੀ ਤੁਸੀਂ ਅਰਦਾਸ ਕਰਨੀ ਹੈ। ਤੇ ਫਿਰ ਇਹ ਪੰਜ ਅਗਰਬੱਤੀਆਂ ਤੁਸੀਂ ਜਲਾ ਦੇਣੀਆਂ, ਉਹ ਚਿਰਾਗ ਨੂੰ ਤੁਸੀਂ ਜਲਾ ਦੇਣਾ ਤੇ ਇਹ ਜੋ ਡੱਬਾ ਦਲੀਏ ਵਾਲਾ, ਜੋ ਨਿਆਜ਼ ਦਾ ਆਪਾਂ ਡੱਬਾ ਬਣਾਇਆ ਸੀ, ਇਹ ਸਾਰੀ ਨਿਆਜ਼ ਤੁਸੀਂ ਵਗਦੇ ਪਾਣੀ ਦੇ ਵਿੱਚ ਨਹਿਰ ਦੇ ਵਿੱਚ ਤਾਰ ਦੇਣੀ ਹੈ। ਸੰਗਤ ਜੀ, ਫਿਰ ਤੁਸੀਂ ਘਰੇ ਆਉਣਾਗਾ, ਠੀਕ ਹੈ ਨਾ ਜੀ। ਘਰੇ ਆਉਣ ਸਾਰ ਸਭ ਤੋਂ ਪਹਿਲਾਂ ਪੀਰਾਂ ਦੇ ਅੱਗੇ ਸਲਾਮ ਕਰਨਾ, ਠੀਕ ਹੈ ਜੀ, ਦਸ ਵੀਹ ਮਿੰਟ ਬੈਠਣਾ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਇਹ ਉਪਾਅ ਤੁਸੀਂ ਪੰਜ ਵੀਰਵਾਰ ਵੀ ਕਰ ਸਕਦੇ ਹੋ, ਪੰਜ ਸ਼ੁੱਕਰਵਾਰ ਯਾਨੀ ਕਿ ਜੁੰਮੇ ਦੇ ਦਿਨ ਵੀ ਤੁਸੀਂ ਕਰ ਸਕਦੇ ਹੋ। ਤੁਹਾਡੀ ਕੋਈ ਵੀ ਪਰੇਸ਼ਾਨੀ ਹੈ, ਕੋਈ ਤੁਹਾਡਾ ਕੰਮ ਨਹੀਂ ਬਣ ਰਿਹਾ, ਲੋਨ ਦਾ, ਮਕਾਨ ਦਾ, ਨੌਕਰੀ ਦਾ, ਜਾਂ ਕੋਈ ਬਿਮਾਰ ਹੈ, ਸੰਗਤ ਜੀ ਤੁਸੀਂ ਦੇਖੋਗੇ ਪਹਿਲੀ ਨਿਆਜ਼ ਪਾਉਣ ਦੇ ਨਾਲ ਹੀ ਤੁਹਾਡੇ ਸਾਰੇ ਕੰਮ ਬਣਨੇ ਸ਼ੁਰੂ ਹੋ ਜਾਣਗੇ। ਜੇ ਤੁਹਾਨੂੰ ਕਿਸੇ ਵੀ ਗੱਲ ਦੀ ਜੇ ਨਾ ਸਮਝ ਲੱਗੇ ਤਾਂ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਡੀ ਹਰ ਗੱਲ ਦਾ ਉੱਤਰ ਦੇਵਾਂਗੇ। ਸੰਗਤ ਜੀ, ਆਪਣੇ ਚੈਨਲ Peer Ka Gulam ਨੂੰ ਤੁਸੀਂ ਸਬਸਕ੍ਰਾਈਬ ਕਰੋ, ਕਮੈਂਟ ਦੇ ਵਿੱਚ ਜੈ ਪੀਰਾਂ ਦੇ ਲਿਖ ਕੇ ਆਪਣੀ ਹਾਜ਼ਰੀ ਲਗਵਾਓ, ਨਾਲ ਜੋ ਘੰਟੀ ਦਾ ਬਟਨ ਹੈ ਉਸ ਨੂੰ ਦਬਾਓ ਤਾਂ ਕਿ ਆਪਣੀ ਆਉਣ ਵਾਲੀ ਹਰ ਵੀਡੀਓ ਤੁਹਾਨੂੰ ਸਮੇਂ ਤੇ ਮਿਲਦੀ ਰਹੇ। ਸੰਗਤ ਜੀ, ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਵਿੱਚ, ਤਬ ਤੱਕ ਲਈ ਜੈ।